ਅੱਜ ਅਸੀਂ ਬਣਾ ਰਹੇ ਹਾਂ ਪੋਹਾ ਬਾਇਟਸ। ਆ ਦੇਖੋ, ਪੋਹਾ ਲੈ ਲੈ, ਫਿਰ ਉਸ ਤੋਂ ਬਾਅਦ ਇੱਕ ਆਲੂ, ਫਿਰ ਮਸਾਲੇ, ਨਮਕ, ਮਿਰਚ, ਹਲਦੀ। ਨਮਕ ਇੱਕ ਚਮਚ, ਮਿਰਚ ਇੱਕ, ਹਰੀ ਮਿਰਚ ਲਿੱਤੀ ਇਹ, ਹਲਦੀ ਇੱਕ ਚਮਚ, ਕੜੀ ਪੱਤਾ ਥੋੜੇ ਜਿਹੇ ਪੱਤੇ, ਚਾਟ ਮਸਾਲਾ ਵੀ ਲੈਣਾ, ਅਦਰਕ, ਜੀਰਾ, ਠੀਕ ਹੈ। ਇਹ ਸਾਰਾ ਕੁਝ ਲੈ ਕੇ ਆਪਾਂ ਇਹ ਮਸਾਲੇ ਯੂਜ਼ ਕਰਨੇ। ਬਹੁਤ ਥੋੜੇ ਮਸਾਲੇ ਦੇ ਚ ਲੈ। ਆਪਾਂ ਕੱਚੇ ਆਲੂਆਂ ਦਾ ਬਣਾਉਣਾ, ਇਹਨੂੰ ਨਾ ਪਹਿਲਾਂ ਛਿੱਲ ਲੈਣਾ, ਛਿੱਲ ਕੇ ਫਿਰ ਇਹਨੂੰ ਧੋਣਾ, ਨਾਲੋਂ ਨਾਲ ਇਹਨੂੰ ਫਿਰ ਕੱਦੂਕਸ ਕਰਨਾ ਹੈ ਨਾ। ਜਿਵੇਂ ਇਹਨੂੰ ਇਹ ਦੇਖੋ, ਇਹ ਛਿੱਲ ਲਿਆ, ਕੱਚਾ ਆਲੂ ਲੈ ਕੇ ਉਹਨੂੰ ਛਿੱਲਿਆ, ਉਸ ਤੋਂ ਬਾਅਦ ਧੋ ਕੇ ਇਹਨੂੰ ਇਸ ਤਰ੍ਹਾਂ ਕਰਨਾ ਕੱਦੂਕਸ। ਇਹ ਕੱਦੂਕਸ ਕਰਕੇ ਇਦਾਂ ਦੇ ਲੱਛੇ ਆ ਜਾਣਗੇ। ਇਹ ਇੱਕ ਪੂਰਾ ਆ ਦੇਖੋ, ਠੀਕ ਹੈ, ਤੇ ਅੱਧਾ ਹੋਰ। ਇਹਨੂੰ ਅੱਛੀ ਤਰ੍ਹਾਂ ਧੋ ਲੈਣਾ ਤਾਂ ਇਹਦੇ ਥੋੜੀ ਬਹੁਤੀ ਵੀ ਮਿੱਟੀ ਨਾ ਆਏ। ਆਪਾਂ ਇੱਕ ਗਲਾਸ ਪਾਣੀ ਪਾਇਆ ਇਹਦੇ ਵਿੱਚ, ਇਹ ਅੱਛੀ ਤਰ੍ਹਾਂ ਉਬਲ ਜੇ। ਉਸ ਤੋਂ ਬਾਅਦ ਇਸ 'ਚ ਪਾਣਾ ਇੱਕ ਚਮਚ ਜੀਰਾ। ਇਹ ਦੇਖੋ, ਇਹ ਜੀਰਾ ਪਾਤਾ। ਫਿਰ ਨਾਲ ਹੀ ਨਮਕ, ਮਿਰਚ, ਮਿਰਚ ਜਿਹੜੀ ਸਾਡੀ ਕੌੜੀ ਹੈ, ਤੇ ਹਰੀ ਮਿਰਚ ਪਾਈ ਇੱਕ, ਹਲਦੀ ਇੱਕ ਚਮਚ, ਕੜੀ ਪੱਤੇ। ਇਹ ਹੱਥ ਨਾਲ ਵੀ ਤੋੜ ਸਕਦੇ ਹੋ, ਕਿਸੇ ਤਰੀਕੇ ਨਾਲ ਵੀ ਤੋੜ ਆ। ਤੋਂ ਅਦਰਕ ਬਰੀਕ ਬਰੀਕ ਕੱਟ ਕੇ, ਫਿਰ ਪਾਤਾ ਇਹਦੇ ਚ ਚਾਟ ਮਸਾਲਾ। ਇਹਨੂੰ ਅੱਛੀ ਤਰ੍ਹਾਂ ਪਾਣੀ ਨੂੰ ਘੁਮਾਉਂਦੇ ਰਹਿਣਾ ਤੇ ਇਹਨੂੰ ਸਿਮ ਤੋਂ ਸੈਂਟਰ 'ਚ ਕਰ ਲੈਣਾ, ਮੀਡੀਅਮ 'ਚ, ਬਹੁਤ ਹਾਈ, ਫੁੱਲ ਹਾਈ ਨਾ ਕਰਨਾ, ਠੀਕ ਹੈ। ਇਹਨੂੰ ਇਦਾਂ ਕਰਨਾ। ਹੁਣ ਇਸ 'ਚ ਜਿਹੜੇ ਆਲੂ ਦੇ ਲੱਛੇ ਸੀ, ਉਹਨੂੰ ਧੋ ਕੇ ਉਹ ਸਿਰਫ ਲੱਛੇ ਲੱਛੇ ਪਾਉਣੇ, ਉਹ ਪਾਓ। ਆ ਦੇਖੋ, ਲੱਛੇ ਪਾਤੇ। ਫਿਰ ਇਹ ਲੱਛੇ ਪਾਉਂਦਿਆਂ ਸਾਰ ਇਹਨੂੰ ਥੋੜ੍ਹਾ ਜਿਹਾ ਹਿਲਾਉਣਾ। ਫਿਰ ਇਹਦੇ 'ਚ ਪਾਉਣਾ ਪੋਹਾ, ਜਿਹੜਾ ਆਪਾਂ ਪੋਹਾ ਧੋਤਾ ਹੈ ਨਾ, ਉਹ ਪੋਹਾ ਪਾਉਣਾ। ਪੋਹਾ ਪਾਤਾ, ਇਹ ਸਾਰਾ ਪੋਹਾ ਮਿਕਸ ਕਰਤਾ। ਇਹਨੂੰ ਅਸੀਂ ਹੁਣ ਮਿਕਸ ਕਰਨਾ। ਇਹ ਜਦੋਂ ਇਦਾਂ ਹੋ ਜੇ ਨਾ, ਆਲੂ ਤੇ ਪੋਹਾ ਦੋਨਾਂ ਨੂੰ ਮਿਲਾ ਕੇ ਇਦਾਂ ਬਣ ਜਾਏਗਾ। ਦੇਖੋ, ਇਹਨੂੰ ਆਪਾਂ ਪਲੇਟ 'ਚ ਕੱਢਤਾ ਤਾਂ ਜੋ ਇਹ ਠੰਡਾ ਹੋ ਜਾਏ। ਜਦੋਂ ਵੀ ਆਪਾਂ ਅੱਗੋਂ ਕੁਝ ਬਾਈਟਸ ਬਣਾਉਣੀ ਹੋ, ਠੰਡਾ ਥੋੜਾ ਕਰਕੇ ਫੇਰ ਹੀ ਹੱਥ ਤੇ ਆਉਣੀ। ਇਸ ਲਈ ਜਦੋਂ ਕੋਈ ਗੈਸਟ ਆਵੇ, ਕੁਝ ਘਰ 'ਚ ਨਹੀਂ ਹੈ ਖਾਣ ਪੀਣ ਵਾਸਤੇ, ਹਰ ਘਰ 'ਚ ਆਲੂ ਤਾਂ ਹੁੰਦਾ ਹੀ ਹੁੰਦਾ। ਆਲੂ ਲਿੱਤਾ, ਪੋਹਾ ਇੱਕ ਲਿੱਤਾ ਤੇ ਬਸ ਫਟਾਫਟ ਬਣਾ ਬਣ ਜਾਂਦੀ ਹੈ ਚੀਜ਼। ਚਾਹ ਦੇ ਨਾਲ ਈਵਨਿੰਗ ਸਨੈਕਸ ਰੱਖੋ, ਜਦੋਂ ਮਰਜ਼ੀ ਚਾਹ ਕੌਫੀ ਨਾਲ ਰੱਖੋ, ਬਹੁਤ ਸਵਾਦ ਲੱਗਣੇ ਤੁਹਾਨੂੰ। ਬਸ ਇਹ ਆਪਾਂ ਮਟੀਰੀਅਲ ਇਹਨੂੰ ਠੰਡਾ ਕਰ ਲੈਣਾ। ਠੰਡਾ ਕਰਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਬਾਈਟਸ ਕਿੱਦਾਂ ਬਣਾਉਣੇ। ਸਟੱਫ ਜਿਹੜਾ ਆਪਾਂ ਬਣਾਇਆ ਨਾ, ਇਹਨੂੰ ਇਸ ਤਰ੍ਹਾਂ ਰੋਲ ਕਰਨਾ ਸਿਲੰਡਰ ਟਾਈਪ 'ਚ। ਇਹਨੂੰ ਇਸ ਤਰ੍ਹਾਂ ਕਰਕੇ ਐ ਸਿਲੰਡਰ ਟਾਈਪ ਕਰਦੇ ਰਹਿਣਾ। ਇਹ ਫਿਰ ਇਹ ਦੇਖੋ, ਇਸ ਤਰ੍ਹਾਂ ਬਣ ਜਾਣਗੇ। ਉਸ ਤੋਂ ਬਾਅਦ ਇਹਨਾਂ ਨੂੰ ਛੋਟਾ ਛੋਟਾ ਕੱਟ ਲੈਣਾ।
ਉਹ ਜਿਹੜੇ ਲੰਬੇ ਸੀ, ਉਹਨਾਂ ਨੂੰ ਆਪਾਂ ਛੋਟਾ ਛੋਟਾ ਕੱਟਿਆ ਤੇ ਇਹ ਇਦਾਂ ਦਾ ਹੋ ਗਿਆ। ਇਹਨੂੰ ਹੁਣ ਆਪਾਂ ਬ੍ਰੈਡ ਕ੍ਰਮਸ ਦੇ ਵਿੱਚ ਲਪੇਟਤਾ। ਹਾਂ, ਸਾਰੇ ਦੇ ਉੱਤੇ ਆਪਾਂ ਬ੍ਰੈਡ ਸਭ ਦੇ ਉੱਤੇ ਅੱਛੀ ਤਰ੍ਹਾਂ ਬ੍ਰੈਡ ਕ੍ਰਮਸ ਲਗਾ ਕੇ ਨਾ, ਕੋਟਿੰਗ ਅੱਛੀ ਹੋ ਜਾਏ ਤੇ ਇੱਥੇ ਰੱਖੀ ਜਾਣੇ ਆਪਾਂ। ਇਹ ਦੇਖੋ, ਜਿਵੇਂ ਹੁਣ ਇਹ ਬਣਾਏ ਆ ਨਾ ਬ੍ਰੈਡ ਕ੍ਰਮਸ ਦੇ, ਇਹ ਸਾਰਿਆਂ ਨੂੰ। ਹੁਣ ਇਹ ਹੋ ਗਏ ਪੋਹਾ ਬਾਇਟਸ। ਇਹਨਾਂ ਨੂੰ ਆਪਾਂ ਡੀਪ ਫਰਾਈ ਕਰਨਾ ਹੈ, ਠੀਕ ਹੈ। ਇਹ ਉੱਪਰ ਹੈ ਬ੍ਰੈਡ ਕ੍ਰਮਸ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਪਾਉਣਾ। ਪਹਿਲਾਂ ਤੇਲ ਗਰਮ ਕਰ ਲਿਆ, ਫਿਰ ਹੌਲੀ ਹੌਲੀ ਆਪਾਂ ਬਾਈਟਸ ਪਾ ਦਿੰਦੇ ਹਾਂ। ਚਾਹੇ ਜਦੋਂ ਤੁਸੀਂ ਆਪਾਂ ਬਾਈਟਸ ਬਣਾਉਂਦੇ ਆ ਨਾ, ਜੇ ਤੁਹਾਡੇ ਕੋਲ ਟਾਈਮ ਹੈ ਤੇ ਇਹਨੂੰ ਆਪਾਂ ਫਰਿੱਜ 'ਚ ਰੱਖ ਦਈਏ। ਆਪਾਂ ਉਹ ਸਟੋਰ ਵੀ ਕਰਕੇ ਛੇ ਮਹੀਨੇ ਤੱਕ ਇਹ ਖਰਾਬ ਨਹੀਂ ਹੁੰਦਾ। ਵੈਸੇ ਬੰਦਾ ਦੋ ਚਾਰ ਦਿਨਾਂ 'ਚ ਹੀ ਖਾ ਜਾਂਦਾ, ਕਹਿਣ ਨੂੰ ਹੀ ਹੈ ਛੇ ਮਹੀਨੇ ਖਰਾਬ ਨਹੀਂ ਹੁੰਦਾ, ਪਰ ਸੱਚਾਈ 'ਚ ਖਰਾਬ ਨਹੀਂ ਹੁੰਦਾ, ਪਰ ਇੰਨਾ ਟਾਈਮ ਨਹੀਂ ਹੁੰਦਾ, ਬੰਦਾ ਖਾਣ ਦਾ ਸ਼ੌਕੀਨ ਹੁੰਦਾ। ਬ੍ਰੈਡ ਕ੍ਰਮਸ ਲਗਾ ਕੇ ਇਹਨੂੰ ਤੁਸੀਂ ਫਰਿੱਜ 'ਚ ਰੱਖਿਆ ਤੇ ਇਹ ਉਸ ਤੋਂ ਬਾਅਦ ਇਹਨੂੰ ਤੁਸੀਂ ਕਿਸੇ ਏਅਰ ਟਾਈਟ ਡੱਬੇ 'ਚ ਰੱਖ ਕੇ ਨਾ ਉਹਨੂੰ ਸੰਭਾਲ ਲਓ ਤੇ ਫਿਰ ਜਦੋਂ ਖਾਣਾ ਇੱਦਾਂ ਹੀ ਫਰਾਈ ਦੁਬਾਰਾ ਡੀਪ ਫਰਾਈ ਕਰ ਲਓ। ਇਹ ਦੇਖੋ, ਇਹ ਜਿਵੇਂ ਕੱਢਿਆ ਡੀਪ ਫਰਾਈ ਕਰਕੇ ਇਸ ਤਰ੍ਹਾਂ ਕਰ ਲੈਣਾ। ਆਪਾਂ ਜਦੋਂ ਕੜਾਈ ਚੋਂ ਕੱਢ ਲਾਂਗੇ ਡੀਪ ਫਰਾਈ ਕਰਕੇ, ਇਹ ਦੇਖੋ, ਇਸ ਤਰ੍ਹਾਂ ਦੇ ਪੋਹਾ ਬਾਈਟਸ ਬਣਨਗੇ। ਇਸ ਦੇ ਉੱਤੇ ਆਪਾਂ ਨਾ ਚਾਟ ਮਸਾਲਾ ਸਪ੍ਰਿੰਕਲ ਕੀਤੀ। ਤੁਸੀਂ ਇਹਨੂੰ ਸੌਸ ਦਿਓ, ਗ੍ਰੀਨ ਚਟਨੀ ਦਿਓ, ਕਿਸੇ ਨਾਲ ਵੀ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਆਪਣੀ ਪਸੰਦ ਦੀ ਚਟਨੀਆਂ, ਕਿਸੇ ਨਾਲ ਮੀਨਸ ਆਪਣੀ ਪਸੰਦ ਦੀ ਚਟਨੀ। ਮੇਰੇ ਹਸਬੈਂਡ ਜ਼ਿਆਦਾ ਟੋਮੈਟੋ ਕੈਚਅਪ ਲਾਈਕ ਕਰਦੇ। ਮੈਂ ਖੁਦ ਹੀ ਘਰ ਬਣਾਈ ਸੀ ਟੋਮੈਟੋ ਕੈਚਅਪ, ਉਹ ਤੁਹਾਨੂੰ ਸਿਖਾਵਾਂਗੀ ਕਿਸ ਤਰ੍ਹਾਂ ਬਣਾਈ ਸੀ। ਮੇਰੇ ਹਸਬੈਂਡ ਉਸ ਤਰ੍ਹਾਂ ਲਾਈਕ ਕਰਦੇ ਆ। ਇਹ ਈਵਨਿੰਗ ਸਨੈਕਸ ਬਹੁਤ ਉਹਨਾਂ ਨੂੰ ਪਸੰਦ ਹੈ ਐਕਚੁਅਲੀ, ਤਾਂ ਹੀ ਮੈਂ ਬਣਾ ਕੇ ਦਿਖਾਇਆ ਕਿ ਮੇਰੇ ਹਸਬੈਂਡ ਦੀ ਪਸੰਦ ਹੈ।